ਦੋਸਤੋ, ਹੁਣ ਮੈਂ ਆ ਗਿਆ ਬਖਤਾਵਰ ਮੱਲ ਜੀ ਦੀ ਦੁਕਾਨ ਤੇ। ਪੰਸਾਰੀ ਦੀ ਮਸ਼ਹੂਰ ਹੱਟੀ ਹੈ ਜੀ ਸਾਡੇ ਰੋਪੜ ਸ਼ਹਿਰ ਦੀ। ਮੈਂ ਸਾਡੇ ਬਜ਼ੁਰਗ ਕਿਹਾ ਕਰਦੇ ਤੇ ਕਿ ਜੇ ਦਾਬੜੇ ਦਾ ਅਸਲੀ ਸਮਾਨ ਲੈਣਾ ਹੈ ਤਾਂ ਬਖਤਾਵਰ ਮੱਲ ਦੇ ਮਿਲਦਾ। ਉਹੀ ਪੁਰਾਣੀ ਦੇਖਾ ਦੁਕਾਨ ਦੀ ਜੀ, ਉਹੀ ਸਭ ਕੁਝ ਪੁਰਾਣਾ ਜਿਵੇਂ ਚੱਲਦਾ ਆ ਰਿਹਾ ਹੈ ਪਹਿਲਾਂ ਤੋਂ ਹੀ, ਉਵੇਂ ਦਾ ਹੀ ਸਾਰਾ ਕੁਝ ਸਿਸਟਮ ਆ। ਪੰਸਾਰੀ ਸਾਡੀ ਜੜ੍ਹਾਂ ਹੈ। ਜਦ ਅਸੀਂ ਆਪਣੀ ਜੜ੍ਹਾਂ ਤੋਂ ਦੂਰ ਹੋ ਗਏ ਤਾਂ ਸਮਝ ਲਓ ਅਸੀਂ ਬਿਮਾਰੀਆਂ ਸਹੇੜ ਲਈਆਂ। ਅੱਜ ਇਹਨਾਂ ਚੀਜ਼ਾਂ ਨੂੰ ਅਸੀਂ ਜਾਣਦੇ ਤੱਕ ਨਹੀਂ ਹੈਗੇ, ਪਰ ਯਕੀਨ ਮੰਨੋ ਸਾਡੀ ਸਿਹਤ ਦੇ ਵਿੱਚ ਤੰਦਰੁਸਤੀ ਰੱਖਣ ਦੇ ਲਈ ਇਹ ਚੀਜ਼ਾਂ ਬੜੀ ਮਾਇਨੇ ਰੱਖਦੀਆਂ। ਖੈਰ, ਇੱਕ ਤਰ੍ਹਾਂ ਦਾ ਕਹਿ ਲਓ ਕਿ ਇਹ ਵੀ ਪੁਰਾਣੇ ਸਮੇਂ ਦਾ ਜੀ, ਜਿਨ੍ਹਾਂ ਜਿਹਦੇ ਪਰ ਅੱਜ ਵੀ ਲੋਕ ਭਰੋਸਾ ਕਰਦੇ ਆ।
ਆਪਾਂ ਪੁੱਛਦੇ ਹਾਂ ਜੀ, ਇਸ ਦੁਕਾਨ ਨੂੰ
ਆਯੁਰਵੇਦ ਕਹਿੰਦੇ ਆ ਕਿੰਨੇ ਸਾਲ ਹੋ ਗਏ ਜੀ?
ਅੰਦਾਜ਼ਾ ਸ਼੍ਰੀਮਾਨ ਜੀ, ਜੇ ਥੋੜਾ ਜਿਹਾ ਰਿਕਾਰਡ ਦੇਖੀਏ ਤਾਂ ਇੱਕ ਸੌ ਅੱਸੀ ਸਾਲ ਹੋ ਗਏ। ਹਾਂ, ਅਹ ਮੈਂ ਚੌਥੀ ਹਾਂ ਜੀ।
ਤੁਸੀਂ ਕਿੰਨੀ ਪੀੜ੍ਹੀ ਹੋ? ਵਾਹ ਜੀ, ਦਵਾਈਆਂ,
ਜਿਹੜੀਆਂ ਸਟੈਂਡਰਡ ਦੀਆਂ ਦਵਾਈਆਂ ਉਹ ਰੱਖਦੇ ਹਾਂ ਅਸੀਂ।
ਕੀ ਬਾਤ।
ਬਦਾਮ ਰੋਗਨ ਹਰ ਇੱਕ ਕੰਪਨੀ ਦਾ, ਡਾਬਰ, ਹਮਦਰਦ, ਝੰਡੂ ਦਾ, ਇਹ ਸਭ ਸਮਾਨ ਰੱਖਦੇ ਹਾਂ। ਬਾਕੀ ਕਰਿਆਨੇ ਵਾ ਕੋਈ ਵੀ ਮਸਾਲੇ ਹੈ, ਕੋਈ ਵੀ ਕਿਸੇ ਕਿਸਮ ਦੀ ਚੀਜ਼ ਹੈ, ਉਹ ਰੱਖਦੇ ਹਾਂ।
ਦੋਸਤੋ, ਹੁਣ ਇਹਨਾਂ ਨੂੰ ਪੁੱਛਦਾ ਜੋ ਬੰਦਿਆਂ ਦਾ ਫੇਵਰੇਟ ਵਿਸ਼ਾ ਹੁੰਦਾ ਏ ਮਰਦਾਨਾ ਤਾਕਤ ਬਾਰੇ, ਉਹ ਵੀ ਆਉਂਦੇ ਆ ਸਰ?
ਬਿਲਕੁਲ ਆਉਂਦੇ ਆ ਜੀ। ਅਹ ਬਾਹਰ ਦੇ ਮੁਲਕ ਦੇ ਇਟਲੀ, ਆਸਟ੍ਰੇਲੀਆ, ਅਹ ਦੁਬਈ ਤੇ ਜ਼ਿਆਦਾਤਰ ਦਵਾਈ ਅਮਰੀਕਾ ਵੀ ਜਾਂਦੀ ਹੈ।
ਕੀ ਬਾਤ ਹੈ। ਜਿਹੜੇ
ਜਿਹੜੇ ਲੋਕ ਆਪਣਾ ਨੁਸਖਾ ਲਿਆਉਂਦੇ ਆ, ਸਭ ਤੋਂ ਬਣਾਉਂਦੇ, ਜਿਹ ਚ ਭਸਮ ਵੀ ਪਾਉਂਦੇ ਆ, ਮਤਲਬ ਐਸਾ ਸਮਾਨ ਲਿਆਂ ਲੈਂਦੇ ਹਾਂ। ਹਰ ਇੱਕ ਦਵਾਈ ਹੈਗੀ ਜਿਹੜੀ ਇਨਸਾਨ ਦੀ ਅੰਦਰੂਨੀ ਤਾਕਤ ਨੂੰ ਤਾਕਤ ਦਿੰਦੀ ਹੈ।
ਤੇ ਘੱਟ ਤੋਂ ਘੱਟ ਕਿੰਨੇ ਕੁ ਚ ਬਣ ਜਾਂਦਾ ਵਧੀਆ ਅਸਰਦਾਰ ਨੁਸਖਾ?
ਕੋਈ ਜਵਾਬ ਨਹੀਂ, ਇਹਦੀ ਕੋਈ ਬਾਤ ਨਹੀਂ, ਚਾਹੇ ਤੁਸੀਂ ਲੱਖ ਦਾ ਬਣਾਓ ਚਾਹੇ ਅੱਠ ਸੌ ਦਾ ਬਣਾਓ, ਉਹ ਤਾਂ ਉਨਾ ਹੀ ਪੈਣਾ। ਹੁਣ ਜਿਸ ਤਰ੍ਹਾਂ ਸੋਨਾ ਭਸਮ ਹੈ, ਇੱਕ ਸ਼ੀਸ਼ੀ ਪੰਦਰਾਂ ਸੌ ਰੁਪਏ ਦੀ ਵੀ ਹੈ ਤੇ ਬਾਰਾਂ ਹਜ਼ਾਰ ਦੀ ਵੀ ਹੈ।
ਹੂੰ
ਉਹ ਜੈਸਾ ਮਰਜ਼ੀ ਬਣਾ ਲਓ, ਕੋਈ ਨਹੀਂ, ਉਹ ਤਾਂ ਜੈਸਾ ਇਨਸਾਨ ਕਮਜ਼ੋਰ ਹੁੰਦਾ, ਤਾਕਤ ਹੁੰਦੀ ਹੈ, ਉਸ ਤਰ੍ਹਾਂ ਬਣਦਾ।
ਮਤਲਬ ਕਹਿਣ ਦਾ ਵੀ ਇਹ ਜਿਹੜੀਆਂ ਚੀਜ਼ਾਂ ਇਹ ਹਜ਼ਾਰਾਂ ਚ।
ਹਾਂ ਬਿਲਕੁਲ ਜੀ, ਵਿੱਚੇ ਜੜੀ ਬੂਟੀਆਂ, ਵਿੱਚੇ ਦਵਾਈਆਂ, ਵਿੱਚੇ ਕਰਿਆਨਾ, ਵਿੱਚੇ ਪੰਸਾਰੀ, ਤਕਰੀਬਨ ਕਾਫੀ ਕੁਛ ਹੈ।
ਤੇ ਮੈਂ ਖੁਦ ਇੱਥੇ ਤੋਂ ਦਵਾਈ ਲੈ ਕੇ ਗਿਆ ਏ, ਪੇਟ ਸਾਫ ਵਾਲੀ ਚੂਰਨ ਲੈ ਕੇ ਗਿਆ। ਪੰਜਾਹ ਰੁਪਏ ਦੇ ਵਿੱਚ ਮੈਂ ਤਕਰੀਬਨ ਦਸ ਜਣੇ ਲੋਟ ਕਰਤੇ ਉਹਦੇ ਨਾਲ। ਬਹੁਤ ਅਸਰਦਾਰ ਚੂਰਨ ਤਾਂ ਜੀ, ਜਿਹਨੂੰ ਤ੍ਰਿਫਲਾ ਕਹਿੰਦੇ ਆ।
ਇਹ ਹੀ ਪੈਂਦਾ
ਤੇ ਹਾਂ,
ਐਸੀ ਪੱਕੀ ਸੀ ਉੱਥੇ ਜੜੀ ਬੂਟੀ, ਜਿਸ ਤਰ੍ਹਾਂ ਕੌੜ ਤੁੰਬਾ ਪੈਂਦਾ, ਸਰਨਾਏ ਪੈਂਦੀ ਹੈ, ਸੌਂਫ ਪੈਂਦੀ ਹੈ, ਉਹ ਪੇਟ ਲਈ ਬਹੁਤ ਵਧੀਆ ਚੀਜ਼।
ਅੱਜ ਦੇ ਟਾਈਮ ਦੇ ਵਿੱਚ ਬਹੁਤ ਸਾਰੇ ਲੋਕ ਇਸ ਚੀਜ਼ ਨਾਲ ਗ੍ਰਸਤ ਨੇ।
ਹਾਂ, ਪਤਾ ਨਹੀਂ ਲੰਗਰ ਖਾ ਕੇ ਆ ਜਾਂਦੇ, ਸਭ ਦੇ ਪੇਟ ਖਰਾਬ ਹੈ,
ਭੰਡਾਰੇ ਲੰਗਰ ਚੱਲੀ,
ਕਿਉਂਕਿ ਭੰਡਾਰੇ 'ਚ ਖਾਣੀ ਹੁੰਦੀ ਹੈ, ਇੰਨੀ ਕੁ ਖਾਂਦੇ ਆ ਇੱਥੇ ਤੱਕ।
ਸਹੀ ਹੈ।
ਇਹ ਤੇ ਨਾਲੀ ਤੇ ਬੈਠ ਜਵੇਂ ਆ ਕਰੀ ਜਾਵੇਂ, ਪਰ ਖਾ ਇੰਨੀ ਆਂਦੇ।
ਹਾਂ, ਅੱਜ
ਹਾਂ, ਮੁੜ ਕੇ
ਫੌਜ ਵਿੱਚ ਟੈਂਕ ਚੱਲਦਾ ਨਾ ਜਿਹੜਾ, ਇਹ ਉਹਦੇ ਵਿੱਚੋਂ ਅਹ, ਹੁੰਦੀ ਹੈ ਕੁਰਸੀ।
ਹਾਂ,
ਇਹ ਘੱਟੋ ਘੱਟ ਸੱਤਰ ਪਝੱਤਰ ਸਾਲ ਹੋ ਗਏ ਕੁਰਸੀ ਨੂੰ,
ਬੱਲੇ ਬੱਲੇ, ਇਸ ਚੇਅਰ ਨੂੰ
ਸੱਤਰ ਪਝੱਤਰ ਸਾਲ ਹੋ ਗਏ ਸਰ।
ਇਹ ਟੈਂਕ ਦੀ ਬਣੀ ਹੋਈ ਹੈ ਕੁਰਸੀ।
ਜੀ ਪੈਂਹਠ ਸਾਲ ਮਾ ਲੜਾਈ ਹੋਈ ਸੀ, ਉਸ ਟਾਈਮ ਅੰਬਾਲਾ ਕੈਂਟ ਤੋਂ ਲਿਆਈ ਗਈ ਸੀ ਕੁਰਸੀ ਹੈ।
ਕੀ ਬਾਤ। ਇਹ
ਹਾਂ, ਉਹ ਜਿੰਨੇ ਸਾਲ ਦੇਖ ਲਓ, ਪੈਂਹਠ ਦੀ ਲੜਾਈ ਹੋਈ ਨਾ ਪਾਕਿਸਤਾਨ ਦੀ, ਤੇ
ਟੈਂਕ ਦੇ ਅੰਦਰ ਹੁੰਦੀ ਹੈ ਕੁਰਸੀ।
ਹਾਂ, ਇਹਦੇ ਤਾਂ ਹੀ ਬਣੇ ਹੋਏ ਆ।
ਉੱਥੇ ਇਹਨੂੰ ਫਿਰ।
ਤਿੰਨ ਮੰਜ਼ਲ ਤੱਕ ਉਹ ਸਾਰੀ ਅ, ਤਿੰਨ।
ਦੀ ਤਿੰਨ ਮੰਜ਼ਿਲ ਤੱਕ ਲੱਕੜ ਦੀ ਫਿਟਿੰਗ ਹੈ।
ਕੀ ਬਾਤ ਹੈ, ਇਹ ਵੀ ਪੁਰਾਣੇ, ਬਹੁਤ ਪੁਰਾਣੇ ਸਮੇਂ ਦੀ ਫਿਟਿੰਗ ਆ ਬਾਈ।
ਜਿਹੜਾ ਪਹਿਲਾਂ ਮਿਸਤਰੀ ਸੀ, ਉਹਨੇ ਕੱਲਾ ਕੱਲਾ ਖਾਨਾ ਯੂਜ਼ ਕੀਤਾ ਵਾ, ਕੱਲੀ ਕੱਲੀ ਜਗ੍ਹਾ ਯੂਜ਼ ਕੀਤੀ ਵੀ ਹੈ। ਅੱਜ ਕੱਲ ਦੇ
ਲੇਕਿਨ ਇੰਨੀ ਦੂਰ ਤੋਂ ਉੱਚੀ ਤੋਂ ਸਮਾਨ ਕੱਢਣਾ ਕਿਤੇ ਸੌਖਾ ਥੋੜੀ ਪਿਆ। ਇਹ ਤੁਹਾਡੇ ਯਾਦ ਰਹਿ ਜਾਂਦੀਆਂ ਇੰਨੀਆਂ ਚੀਜ਼ਾਂ ਇਹ?
ਮਤਲਬ ਮਿਸਤਰੀ ਭਾਜੀ ਐਕਸਪੀਰੀਅੰਸ ਨਾਲ ਅਹ, ਯਾਦ ਰਹਿ ਜਾਂਦੀ ਹੈ, ਪ੍ਰੈਕਟਿਸ।
ਇਹ ਵੀ ਇੱਕ ਤਰ੍ਹਾਂ ਦਾ ਕਹਿ ਲਓ ਕਿ ਮੈਡੀਕਲ ਸਟੋਰ ਦੀ ਤਰ੍ਹਾਂ ਹੈ।
ਹੁਣ ਜਿੱਦਾਂ ਆਹ ਆਹ ਖਾਨੇ ਆ, ਦੇਖੋ ਮੇਰੀ ਬਾਂਹ ਨਹੀਂ ਲੱਗਦੀ ਪਿੱਛੇ, ਇੰਨੇ ਲੰਬੇ ਖਾਨੇ, ਡੂੰਘੇ ਖਾਨੇ, ਮੇਰੀ ਪਿੱਛੇ ਬਾਂਹ ਵੀ ਲੱਗਦੀ ਨਹੀਂ।
ਹਾਂ, ਬੱਲੇ ਬੱਲੇ ਬੱਲੇ।
ਬਹੁਤ ਡੂੰਘਾ ਇਹ, ਤਿੰਨ ਤਿੰਨ ਸਾਢੇ ਤਿੰਨ ਤਿੰਨ ਫੁੱਟ ਖਾਨੇ ਆ ਲੰਬੇ ਸਾਰੀ। ਉੱਪਰ ਦਾ ਖਾਨੇ ਕੋ ਇਹ ਉੱਪਰ ਵੀ ਹੈ, ਜਿੱਦਾਂ ਹੁਣ ਆਹ ਉੱਪਰ ਹੈ।
ਅੱਛਾ ਅੱਛਾ, ਇਹ ਪੌੜੀਆਂ ਛੋਟੀ ਛੋਟੀਆਂ ਹੀ ਉੱਪਰ ਜਾਣ ਲਈ।
ਹਾਂ ਹਾਂ, ਪੌੜੀ ਹੈ ਇੱਥੇ, ਕੱਲਾ ਕੱਲਾ ਖਾਨਾ, ਬਹੁਤ ਖਾਨੇ ਬਣਾਏ ਹੋਏ ਬਜ਼ੁਰਗਾਂ ਨੇ ਸਾਡੇ।
ਅੱਛਾ, ਇਹ ਸਫੇਦ ਮੂਸਲੀ ਤੁਸੀਂ ਰਾਅ ਰੂਪ ਚ ਨਹੀਂ ਦੇਖੀ ਹੋਣੀ ਆ, ਦੇਖੋ ਇਦਾਂ ਦੀ ਹੁੰਦੀ ਆ ਦੇਖਣ ਨੂੰ ਇਹ।
ਅਸਲੀ ਨਡਿਆੜ ਦੀ ਹੁੰਦੀ ਹੈ ਜੀ ਇਹ, ਨ- ਨ- ਨਡਿਆੜ ਦੀ ਅਹ, ਸਫੇਦ ਮੁਸਲੀ ਕਿਹਾ ਜਾਂਦਾ ਜੀ ਇਹਨੂੰ।
ਅਸਲੀ ਸਫੇਦ।
ਇਹ ਨੇਪਾਲੀ ਵੀ ਆਉਂਦੀ ਹੈ, ਪਰ ਨੇਪਾਲੀ ਚ ਇੰਨੀ ਜਾਨ ਨਹੀਂ ਹੁੰਦੀ।
ਹੂੰ ਇੱਕ ਆਮ ਤੇ ਹੁਣ ਸਾਨੂੰ ਭਰਾ ਸ਼ਿਲਾਜੀਤ ਦਿਖਾਉਣਗੇ ਤੇ ਬਹੁਤ ਸਾਰੀਆਂ ਆਈਟਮਾਂ ਦੋਸਤੋ, ਮਤਲਬ ਕਹਿ ਲਓ ਕਿ ਇਹ ਯਾਦ ਕਿਵੇਂ ਰਹਿ ਜਾਂਦੀਆਂ ਹੋਣੀਆਂ ਇੰਨੀਆਂ ਚੀਜ਼ਾਂ ਇਹਨਾਂ ਦੇ। ਆਹ ਦੇਖੋ, ਜੇ ਤੁਸੀਂ ਸ਼ੁੱਧ ਸ਼ਿਲਾਜੀਤ ਨਹੀਂ ਦੇਖੀ ਤਾਂ ਅੱਜ ਦਿਖਾਉਂਦੇ ਆ ਤੁਹਾਨੂੰ। ਸ਼ਿਲਾਜੀਤ ਬਾਰੇ ਵੀ ਬਹੁਤ ਮਿੱਥ ਬਣੀ ਹੋਈ ਹੈ ਕਿ ਇਹਦੀ ਪਛਾਣ ਨਹੀਂ ਹੁੰਦੀ, ਪਰ ਇਹ ਬ੍ਰਾਂਡਡ ਆਉਂਦੀ ਹੈ ਸ਼ਿਲਾਜੀਤ। ਠੀਕ ਹੈ। ਇਹਦਾ ਇਹਦਾ ਕਿੰਨਾ ਕੁ ਮਤਲਬ weight ਆ ਤੇ ਕਿੰਨਾ ਪ੍ਰਾਈਸ?
ਭਾਜੀ ਇਹ ਸੌ ਗ੍ਰਾਮ ਦੀ ਡੱਬੀ ਹੈ, ਅੰਦਾਜ਼ਾ ਸਤਾਰਾਂ ਸੌ ਅਠਾਰਾਂ ਸੌ ਦੀ ਹੁੰਦੀ ਹੈ।
ਠੀਕ ਆ, ਪਿਓਰ ਸ਼ਿਲਾਜੀਤ ਇਹ ਹੈ ਜੀ ਤਾਕਤ।
ਪਿਓਰ ਪਿਓਰ ਜਿਹੜੀ ਆਉਂਦੀ ਹੈ, ਪਿਓਰ ਆਉਂਦੀ ਹੈ। ਤਾਕਤ ਦੀਆਂ ਚੀਜ਼ਾਂ ਹੁੰਦੀਆਂ ਜੀ। ਇਹ ਸਾਲਮ ਪੰਜਾ, ਇਹ ਸਾਲਮ ਪੰਜਾ ਭਾਜੀ, ਇਹ ਸਾਲਮ ਮਿਸ਼ਰੀ ਹੈ।
ਨਾਮ ਤਾਂ ਬਹੁਤ ਸੋਹਣਾ ਤਾਂ ਸਾਲਮ ਪੰਜਾ, ਅੱਜ ਦੇਖਿਆ ਪਹਿਲੀ ਵਾਰ, ਇਹ ਵਾਕਈ ਮੁਰਗੇ ਦੇ ਪੰਜੇ ਵਰਗਾ ਹੈ। ਵਾਹ, ਆ ਦੇਖੋ, ਇਹ ਸਾਰੀ ਤਾਕਤ।
ਇਹ ਤਾਕਤ ਦੀ ਜੜੀ ਬੂਟੀਆਂ ਸਾਰੀਆਂ, ਸਾਰੀਆਂ ਤਾਕਤ ਦੀਆਂ ਜੜੀ ਬੂਟੀਆਂ ਭਾਜੀ। ਬੰਦੇ ਨੂੰ ਜਿਹ ਚ ਜਾਨ ਪ੍ਰਾਣ ਖਤਮ ਹੋ ਜਾਂਦੀ ਬੰਦੇ 'ਚ, ਉਹ ਜਾਨ ਪ੍ਰਾਣ ਵਾਸਤੇ ਹੈ।
ਕਿਆ ਬਾਤ ਹੈ। ਤਾਂ ਦੋਸਤੋ, ਤੁਸੀਂ ਦੇਖਿਆ ਸ- ਪੁਰਾਤਨ ਮੈਡੀਕਲ ਸਟੋਰ, ਜਾਣੀ ਕਿ ਜਿਹੜੀ ਦਵਾਈਆਂ ਤੁਹਾਡੇ ਸਾਹਮਣੇ ਹੀ ਤਿਆਰ ਕੀਤੀਆਂ ਜਾਂਦੀਆਂ, ਅੱਜ ਵੀ ਇਫੈਕਟ ਰੱਖਦੀਆਂ, ਅੱਜ ਵੀ ਉਵੇਂ ਹੀ ਕੰਮ ਕਰਦੀਆਂ। ਬਹੁਤ ਸਾਰੇ ਲੋਕਾਂ ਦਾ ਇਹਨਾਂ ਪਰ ਵਿਸ਼ਵਾਸ ਇੰਨਾ ਹੈ ਕਿ ਜਿਨ੍ਹਾਂ ਨੇ ਵਰਤਿਆ ਹੁੰਦਾ, ਜਿਵੇਂ ਮੈਂ ਆਪਣਾ ਤਜਰਬਾ ਦੱਸਿਆ ਏ, ਤੁਸੀਂ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ ਬਖਤੌਰ ਮੱਲ ਜੀ ਦੇ। ਵੈਸੇ ਇਹਨਾਂ ਨੂੰ ਐਡ ਦੀ ਕੋਈ ਲੋੜ ਨਹੀਂ ਹੈਗੀ ਤੇ ਮੈਂ ਮਤਲਬ ਕਹਿਣ ਦਾ ਵੀ ਰਿਕੁਐਸਟ ਕਰੀ ਹੈ ਕਿਉਂਕਿ ਬਿਜੀ ਬਹੁਤ ਰਹਿੰਦੇ ਆ, ਇਹਨਾਂ ਨੂੰ ਟਾਈਮ ਨਹੀਂ ਮਿਲ ਪਾਉਂਦਾ, ਇਹ ਤਾਂ ਗ- ਮਿੰਟ ਵੀ ਨਹੀਂ ਗੱਲ ਕਰ ਸਕਦੇ ਜੇ ਸੱਚ ਪੁੱਛੋ। ਇੱਥੇ ਤੇ ਤੁਸੀਂ ਉਹ ਨੁਸਖੇ ਵੀ ਲੈ ਸਕਦੇ ਜਿਹੜੇ ਤੁਸੀਂ ਸੋਚੇ ਨਹੀਂ ਹੈਗੇ ਕਦੇ, ਜਿਹੜੇ ਤੁਸੀਂ ਕਦੇ ਡਿਸਕਸ਼ਨ ਵੀ ਨਹੀਂ ਕਰੇ ਹੈਗੇ। ਹਰ ਹਰ ਤਰ੍ਹਾਂ ਦੀ ਆਪਣੀ ਤਕਲੀਫ ਆ ਕੇ ਇੱਕ ਵਾਰ ਇਹਨਾਂ ਨੂੰ ਦੱਸੋ ਤਾਂ ਸਹੀ ਹੈ, ਤੁਹਾਡੇ ਸਾਹਮਣੇ ਦਵਾਈ ਤਿਆਰ ਕਰਕੇ ਦਿਖਾ ਦੇਣਗੇ। ਇਹ ਤਜਰਬਾ ਕਿਤੇ ਇੱਕ ਦੋ ਸਾਲ ਦਾ ਨਹੀਂ ਆਇਆ ਦੋਸਤੋ, ਇਹ ਤਕਰੀਬਨ ਕਹਿ ਲਓ ਕਿ ਚੌਥੀ ਪੀੜ੍ਹੀ ਹੈ ਜੀ ਜੋ ਇਸ ਵਕਤ ਕੰਮ ਕਰ ਰਹੀ ਹੈ। ਇਸ ਤੋਂ ਪਹਿਲਾਂ ਅ, ਦੇ ਬਜ਼ੁਰਗ ਜਿਵੇਂ ਮੈਂ ਤੁਹਾਨੂੰ ਦਿਖਾਏ ਆ, ਇਹਨਾਂ ਨੇ ਵੀ ਬਹੁਤ ਭਰਪੂਰ ਸਮਾਂ ਇੱਥੇ ਦੁਕਾਨਦਾਰੀ ਕੀਤੀ। ਉਸ ਤੋਂ ਪਹਿਲਾਂ ਤਾਂ ਤੁਹਾਨੂੰ ਪਤਾ ਹੀ ਹੈ ਜੀ, ਜਿਵੇਂ ਮੈਂ ਦੱਸਿਆ ਕਿ ਬਖਤਾਵਰ ਮੱਲ ਜੀ ਰੋਪੜ ਜ਼ਿਲ੍ਹੇ ਦੀ ਪਛਾਣ ਰਹੇ ਨੇ ਜੀ। ਅ, ਰੋਪੜ ਨੂੰ ਯਾਦ ਕਰ ਲਓ ਜਾਂ ਬਖਤਾਵਰ ਮੱਲ ਜੀ ਨੂੰ ਯਾਦ ਕਰ ਲਓ, ਪੰਸਾਰੀ ਵਾਲਿਆਂ ਨੂੰ, ਗੱਲ ਇੱਕ ਹੀ ਹੈ, ਇੰਨਾ ਪੁਰਾਣਾ ਇਤਿਹਾਸ ਆ।
ਤੇ ਹੁਣ ਇਜਾਜ਼ਤ ਦਿਓ, ਤੇ ਜਾਂਦਾ ਜਾਂਦਾ ਮੈਂ ਇਹੀ ਕਹੂੰਗਾ ਕਿ ਇੱਕ ਵਾਰ ਆ ਕੇ ਵਿਜ਼ਿਟ ਜ਼ਰੂਰ ਕਰਿਓ ਜੀ, ਬਖਤਾਵਰ ਮੱਲ ਰੋਪੜ ਵਾਲੇ। ਜਿਹੜੇ ਸਾਡੇ ਇਲਾਕੇ ਦੇ ਕਲਿਆਣ ਸਿਨੇਮੇ ਦੇ ਨਜ਼ਦੀਕ ਵੀ ਇਹਨਾਂ ਦੀ ਇੱਕ ਬ੍ਰਾਂਚ ਆ, ਮੈਂ ਤੁਹਾਨੂੰ ਦਿਖਾਉਂਦਾ। ਇਹ ਉਹਨਾਂ ਲੋਕਾਂ ਲਈ ਹੈ ਜਿਹੜੇ ਬੇਲਾ ਬ੍ਰਹਮਪੁਰ ਇਲਾਕੇ ਤੋਂ ਆਉਂਦੇ ਆ, ਆਪਣੀਆਂ ਗੱਡੀਆਂ ਸਾਧਨ ਲੈ ਕੇ ਆਉਂਦੇ ਆ, ਬਾਜ਼ਾਰ 'ਚ ਨਹੀਂ ਜਾ ਸਕਦੇ, ਤਾਂ ਇਹਨਾਂ ਦੀ ਇੱਕ ਦੁਕਾਨ ਕਲਿਆਣ ਸਿਨੇਮੇ ਦੇ ਨਜ਼ਦੀਕ ਖੁੱਲੀ ਹੈ। ਦੇਖੋ, ਕਲਿਆਣ ਸਿਨੇਮੇ ਤੋਂ ਥੋੜਾ ਜਿਹਾ ਅੱਗੇ ਜਾ ਕੇ ਖੱਬੇ ਹੱਥ ਇੱਕ ਗੇਟ ਆਉਂਦਾ ਏ, ਸ਼ਹੀਦ ਦੀ ਯਾਦ ਦੇ ਵਿੱਚ ਬਣਿਆ ਹੋਇਆ, ਤੇ ਉਸ ਦੇ ਬਿਲਕੁਲ ਨਜ਼ਦੀਕ ਇਹਨਾਂ ਦੀ ਦੁਕਾਨ ਆ ਜੀ। ਤੇ ਜੋ ਤੁਹਾਨੂੰ ਬਾਜ਼ਾਰ 'ਚ ਅੰਦਰ ਅਵੇਲੇਬਲ ਆ, ਉਹ ਤੁਹਾਨੂੰ ਇੱਥੇ ਵੀ ਅਵੇਲੇਬਲ ਆ। ਸਾਧਨ ਆਪਣਾ ਚਾਹੇ ਬੜੇ ਤੋਂ ਬੜਾ ਲੈ ਆਇਓ, ਕਿਉਂਕਿ ਪਾਰਕਿੰਗ ਬਾਜ਼ਾਰ 'ਚ ਤਾਂ ਔਖਾ ਏ। ਆ ਦੇਖੋ, ਜੋ ਤੁਹਾਨੂੰ ਅੰਦਰ ਮਿਲੂਗਾ ਉਹੀ ਤੁਹਾਨੂੰ ਇੱਥੇ ਬਾਹਰ ਦੀ ਦੁਕਾਨ 'ਚ ਆ।